ਉਹ ਚੱਲ ਜਾਦੇ ਤੇ ਉਹ ਸੋਲਰ ਕੋਈ ਆਈ ਸੀ ਆ ਨਵਾਂ ਇਹਦਾ ਜਿੱਦੇ ਉੱਥੋਂ ਪੂਰੇ ਮੋੜਾ ਵਿੱਚ ਕਿੱਦਾਂ ਸੀ ਠੀਕ ਉਹ ਸੋਲਰ ਗਾੜੀ ਦੇ ਵਿੱਚ ਆਂਦੇ ਕਿੱਦਾਂ ਗਏ ਉਹਦੇ ਨਾਲ ਕਿਹਦਾ ਪੰਜਾ ਯਾਰ ਇੱਕ ਘਰ ਘਰ ਦਾ ਪਤਾ ਨਹੀਂ ਕੋਈ ਕੋਈ ਪਲਾਣ ਫਿਰ ਅਸੀਂ ਪਾਉਂ ਆਹ ਮੋਟਰਕਾਰ ਵਿੱਚ ਇਹ ਪਿੱਛੇ ਹਰੇਕ ਲਗਾ ਰਚਨਾਨੇ ਲਾਉ ਤੇਰਾ ਕਿਹੜਾ ਕੁੁੱਥੇ ਕਿਨੇ ਮਰਿਆ मैं अश्विनी कुमार सिंवा जी बिलाल भाई चौक से मेरी दुकान है फूलों का कम कर दल बात हुई भाई साहब ये बारो आया बहर मोटरसाइकिल सी तीह तरताली नंबर यह आया इन्हें चाबी लाई पहले नहीं खुला ਮੈਂ ਆ ਗਿਆ ਬਾਹਰ ਨੌਕਰ ਖੜਾ ਸੀਗਾ ਨੌਕਰ ਖੜਾ ਸੀਗਾ ਨੌਕਰ ਕਹਿੰਦਾ ਚਾਬੀ ਦੇ ਮੈਨੂੰ ਮੋਟਰਸਾਈਕਲ ਦੀ ਮੈਂ ਲੈ ਕੇ ਜਾਣੀ ਹੈ ਤੇ ਮੈਂ ਨੌਕਰ ਨੂੰ ਆ ਕੇ ਪੁੱਛਿਆ ਮੈਂ ਕਾਦੀ ਚਾਬੀ ਮੰਗਦਾ ਕਹਿੰਦਾ ਬੋਲੀ ਮੋਟਰਸਾਈਕਲ ਦੀ ਚਾਬੀ ਮੰਗਦਾ ਹੈ ਤੇ ਨਹੀਂ ਜੀ ਦੁਕਾਨ ਦੇ ਬਾਹਰ ਹੀ ਖੜਾ ਸੀਗਾ ਜੀ ਹਾਂ ਜੀ ਮੈਂ ਵੀ ਬਾਹਰ ਆ ਗਿਆ ਤੇ ਮੈਂ ਕਹਿੰਦਾ ਜੀ ਚਾਬੀ ਕਾਦੀ ਲੈਣੀ ਕਹਿੰਦਾ ਮੈਂ ਮੋਟਰਸਾਈਕਲ ਲੈ ਕੇ ਜਾਣੀ ਹੈ ਬੋਲੀ ਚਾਬੀ ਦੇ ਦੋ ਨਹੀਂ ਤੇ ਮੈਂ ਵੈਸੇ ਹੀ ਲੈ ਜਾਵਾਂਗਾ ਅੱਗੋਂ ਮੈਂ ਆਇਆ ਮੈਂ ਚਾਰ ਜੜੀਆਂ ਦੇ ਮੈਂ ਇਹਨੂੰ ਕਿਹਾ ਮੈਂ ਕਾਦੀ ਮੋਟਰਸਾਈਕਲ ਦੀ ਚਾਬੀ ਹੈ ਕਹਿੰਦਾ ਮੇਰਾ ਹੈ ਮੋਟਰਸਾਈਕਲ ਤੁਸੀਂ ਕੀ ਲਗਦੇ ਹੋ ਅੱਗੋਂ ਫਿਰ ਵੱਡੇ ਭਾਈ ਸਾਹਿਬ ਆ ਗਏ ਮੇਰੇ ਗਲ ਬਹਿ ਗਿਆ ਮੇਰਾ ਕੁਰਤਾ ਪਾੜ ਦਿੰਨੇ ਆ ਦੇਖੋ ਇੱਧਰ ਵੱਡੇ ਭਾਈ ਸਾਹਿਬ ਆ ਗਏ ਵੱਡੇ ਭਾਈ ਸਾਹਿਬ ਦੇ ਗਲ ਬਹਿ ਗਿਆ ਇਹਨਾਂ ਨੇ ਕਮੀਦ ਬਟਾ ਬਹੁਤ دیر ਬਟਾ ਫੜੀ ਰੱਖੇ ਛੱਡਿਆ ਨਹੀਂ ਬਿਆਰ ਵਾਲੇ ਇਕੱਠੇ ਹੋਏ ਉਹਨਾਂ ਨੇ ਚਾਰ ਲਗਾਈਆਂ ਫਿਰ ਇਹਨੇ ਮਤਲਬ ਕਿ ਸਾਨੂੰ ਛੱਡ ਕੇ ਤੇ ਅਸੀਂ ਇਹਨੂੰ ਇੱਥੋਂ ਤੱਕ ਲੈ ਕੇ ਆਏ ਹਾਂ ਜੀ ਨਸ਼ਾ ਕੀਤਾ ਹੈ ਜੀ ਬੋ ਜੀ ਹਾਂਜੀ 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 ਉਹ ਸ਼ਾਸਨ ਦੀ ਕੋਈ ਕਾਰਵਾਈ ਨਹੀਂ ਬੋ ਜੀ ਅਜੇ ਥੋੜੇ ਦਿਨ ਪਹਿਲੇ ਥੋੜੇ ਦਿਨ ਪਹਿਲੇ ਇੱਥੇ ਇੱਕ ਨਹੀਂ ਬੰਦਾ ਆਇਆ ਸੀਗਾ ਉਹਦੇ ਨਾਲ ਵੀ ਇਹੋ ਹੀ ਹਾਲ ਕੀਤਾ ਸੀ ਉਹ ਵੀ ਇੱਥੇ ਵਿਸ਼ਾਲ ਟੈਂਟ ਵਿਸ਼ਾਲ ਹਾਂਜੀ ਹਾਂਜੀ ਬਹੁਤ ਜ਼ਿਆਦਾ ਜੀ ਵਿਸ਼ਾਲ ਟੈਂਟ ਹੋਸ ਵਾਲਿਆਂ ਦੇ ਕੈਂਟਰ ਦੇ ਵਿੱਚੋਂ ਬੈਟਰੀ ਲੈਣ ਵਾਸਤੇ ਆਇਆ ਸੀ ਬੰਦਾ ਇੱਕ ਉਹਦੇ ਨਾਲ ਵੀ ਇੱਥੇ ਹੀ ਅਸੀਂ ਵਾਰਦਾਤ ਕੀਤੀ ਉਹਨੇ ਹਾਂਜੀ ਪੁਲਿਸ ਦੇ ਵਾਲੇ ਕਰਾਂਗੇ ਜੀ ਕਿਉਂ ਨਹੀਂ ਕਰਾਂਗੇ ਪਰ ਪੁਲਿਸ ਨੇ ਕੋਈ ਕਾਰਵਾਈ ਨਹੀਂ ਕਰੀ ਸਾਨੂੰ ਇਹੋ ਹੀ ਪਤਾ ਇੱਥੋਂ ਲਿਆ ਕੇ ਅਗਲੇ ਚੌਂਕ 'ਚ ਛੱਡ ਦੇਣਗੇ ਮਗਰ ਇਸ ਕਰਕੇ ਅਸੀਂ ਕਹਿੰਨੇ ਆ ਵੀ ਪੁਲਿਸ ਨੂੰ ਪ੍ਰਸ਼ਾਸਨ ਨੂੰ ਅਸੀਂ ਬੇਹੱਦ ਹੱਥ ਜੋੜ ਕੇ ਬੇਨਤੀ ਕਰਦੇ ਆ ਬੇਇੱਜ਼ਤੀ ਤੇ ਨੱਥ ਪਈ ਜਾਵੇ ਮੇਰਾ ਨਾਮ ਮੇਰਾ ਨਾਮ अनिल ਖੰਨਾ ਜੀ ਮੈਂ ਚੌਂਗਾਰਸਮਾ ਚੌਂਗ ਪ੍ਰਧਾਨ ਆ ਜੀ ਅਸੀਂ ਪਰਸੋ ਚੋਦ ਵੀ ਇੱਕ ਚੋਰ ਫੜਿਆ ਸੀ ਉਹ ਫੜਾਤਾ ਸੀ ਜੀ ਤੇ ਅੱਜ ਫੇਰ ਇੱਥੋਂ ਸ਼ਿੰਗਾਰ ਸੈਂਟਰ ਵਾਲਿਆਂ ਦਾ ਮੋਟਰਸਾਈਕਲ ਚੋਰੀ ਕਰਦੇ ਬੰਦਾ ਫੜਿਆ ਜੀ ਬਾਕੀ ਇਹ ਜੀ ਜਿਹੜੀ ਗੱਲ ਸੱਚ ਹੈ ਵੀ ਕੁਝ ਦਿਨ ਤੋਂ ਜਿਹੜੇ ਹੁਣ ਨਵੇਂ ਸਾਡੇ ਐਸਐਚਓ ਸਾਹਿਬ ਆਏ ਨੇ ਉਹ ਬਹੁਤ ਵਧੀਆ ਕਾਰਾ ਕਰ ਰਹੇ ਨੇ ਬਟ ਇਹਨਾਂ ਦੀ ਤਦਾਦ ਇੰਨੀ ਜ਼ਿਆਦਾ ਵੱਧ ਚੁੱਕੀ ਆ ਨਾ ਕਿ ਉੰਦੇ ਦੇ ਕਾਬੂ ਪਾਣਾ ਬਹੁਤ ਉਹਨਾਂ ਨੇ 15-20 ਚੋਰ ਫੜੇ ਨੇ ਹੁਣ ਆਪਾਂ ਸਾਰਿਆਂ ਨੂੰ ਮੈਂ ਤਾਂ ਇਹ ਸੁਨੇਹਾ ਦੇਣਾ ਵੀ ਪਬਲਿਕ ਵੀ ਕਰੇ ਕੁਛ ਪਬਲਿਕ ਚੋਰ ਫੜੇ ਉਹਨੂੰ ਫੜਾ ਕੇ ਆਏ ਉਹਨੂੰ ਅੰਦਰ ਦੇ ਕੇ ਆਏ ਸਾਰਾ ਕੁਝ ਕਰੇ ਆਪਾਂ ਫੜ ਕੇ ਉਹਨੂੰ ਛੱਡ ਦਿੰਨੇ ਆ ਬਾਅਦ ਚੋਂ ਫਿਰ ਚੋਰੀਆਂ ਕਰਦਾ ਜੀ ਇਹ ਜਿਹੜੀਆਂ ਹੋ ਰਹੀਆਂ ਨੇ ਚੋਰੀਆਂ ਲੁੱਟਾ ਖੋਹਾਂ ਦੇਖੋ ਜੀ ਲੁੱਟਾ ਖੋਹਾਂ ਤਾਂ ਬਹੁਤ ਜ਼ਿਆਦਾ ਜੀ ਐਕਚੁਅਲੀ ਇਹਦੇ ਤੇ ਬੰਨ ਪਾਇਆ ਨਹੀਂ ਕਿਸ਼ਲੇ ਪਿਛਲੇ ਕਈ ਸਾਲਾਂ ਤੋਂ 2 ਸਾਲ ਤੋਂ ਜ਼ਰੂਰਤ ਤੋਂ ਜ਼ਿਆਦਾ ਹੋ ਗਿਆ ਜੀ ਬਟ ਮੈਂ ਇੱਕ ਹੀ ਚੀਜ਼ ਗਾਂਗਾ ਵੀ ਪਿਛਲੇ 1.5 ਮਹੀਨੇ ਤੋਂ ਅਸੀਂ ਕੋਈ 10-20 ਪੈਸੇ ਦਾ ਸੁਧਾਰ ਵੇਖ ਲਿਆ ਬਟ ਇਹਨਾਂ ਦੀ ਤਦਾਦ ਇੰਨੀ ਜਿਆਦਾ ਨਾ ਜੀ ਸਭ ਤੋਂ ਵੱਡੀ ਗੱਲ ਇਹ ਵੀ ਨਸ਼ਾ ਰੋਕਣਾ ਚਾਹੀਦਾ ਜੀ ਜਿਹੜੀ ਸਭ ਤੋਂ ਔਡੀ ਇਹਨੂੰ ਜੀ ਅਸੀਂ ਹੋ ਸਕਦਾ ਥਾਣੇ ਦੇ ਕੇ ਆਵਾਂਗੇ ਥਾਣੇ ਦੇ ਕੇ ਸਾਹਬ ਨਾਲ ਗੱਲ ਹੋ ਗਈ ਹੈ ਜੀ ਉਹ ਕਹਿੰਦੇ ਇਹਨੂੰ ਆਪਣੇ ਆਪ ਇਹਦੇ ਤੇ ਕਾਰਵਾਈ ਪਾ ਦਿਆਂਗੇ ਜੀ ਨਾਲੇ ਮੋਟਰਸਾਈਕਲ ਕੱਲ ਵੀ ਸਾਡੇ ਚੋਰੀ ਹੋਇਆ ਇਹ ਪਤਾ ਕਰਕੇ ਦੱਸਿਓ ਵੀ ਕੌਣ ਹੈ ਇਹ ਕੌਣ ਨਹੀਂ ਹਾਂਜੀ ਲਗਾਤਾਰ ਸਾਡੇ ਏਰੀਆ 'ਚ ਲਗਾਤਾਰ ਚੋਰੀਆਂ ਹੋ ਰਹੀਆਂ ਬਹੁਤ ਜ਼ਿਆਦਾ ਦਿਨ ਦਿਹਾੜੇ ਜੀ ਬਹੁਤ ਜ਼ਿਆਦਾ ਜੀ